ਕਿਸਾਨ ਮਹਾਂ ਪੰਚਾਇਤ ਦੇ ਵਿੱਚ ਜਿਸ ਤਰ੍ਹਾਂ ਲੋਕਾਂ ਦੀ ਆਮਦ ਜਿਹੜੀ ਹੈ ਉਹ ਲਗਾਤਾਰ ਵੱਧ ਰਹੀ ਹੈ, ਤਾਂ ਬਾਰਾਂ ਵਜੇ ਦੇ ਕਰੀਬ ਦਾ ਟਾਈਮ ਹੋ ਚੁੱਕਾ, ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਖਨੌਰੀ ਵਾਲੀ ਸਾਈਡ ਤੋਂ ਪੈਦਲ ਚੱਲ ਕੇ, ਪੈਦਲ ਤੁਰ ਕੇ ਕਿਸਾਨ ਮਹਾਂ ਪੰਚਾਇਤ ਵਿੱਚ ਪਹੁੰਚ ਰਹੇ ਨੇ। ਉੱਥੇ ਹੀ ਇੱਕ ਅਜਿਹਾ ਲੰਗਰ ਤੁਹਾਨੂੰ ਦਿਖਾਉਣੇ ਆ ਜਿਹੜਾ ਗੰਨੇ ਦਾ ਲੰਗਰ ਹੈ। ਗੰਨੇ ਦਾ ਜੂਸ ਜਿਹੜਾ ਉਹ ਪਿਲਾਇਆ ਜਾ ਰਿਹਾ ਹੈ, ਗੰਨੇ ਦਾ ਜੂਸ ਪਿਲਾਇਆ ਜਾ ਰਿਹਾ। ਤਾਂ ਤਸਵੀਰ ਵੀ ਤੁਹਾਨੂੰ ਦਿਖਾ ਦਿੰਦੇ, ਇੱਕ ਮਸ਼ੀਨ ਦਾ ਅਰੇਂਜਮੈਂਟ ਕੀਤਾ ਗਿਆ ਹੈ, ਵੱਡੀ ਮਸ਼ੀਨ ਲਿਆਂਦੀ ਗਈ ਹੈ, ਜਿਸ ਰਾਹੀਂ ਲਗਾਤਾਰ ਸਵੇਰ ਤੋਂ ਗੰਨੇ ਦਾ ਰਸ ਲੋਕਾਂ ਨੂੰ ਪਿਲਾਇਆ ਜਾ ਰਿਹਾ। ਤਾਂ ਇਹ ਪੁੱਛਦੇ ਆ ਕਿ ਕਿਹੜੀ ਜਗ੍ਹਾ ਤੋਂ ਆਏ ਨੇ, ਤਾਂ ਗੱਲਬਾਤ ਵੀ ਇਹਨਾਂ ਦੇ ਨਾਲ ਕਰਦੇ ਆ ਕਿ ਕਿਹੜੀ ਜਗ੍ਹਾ ਤੋਂ ਇਹ ਲੋਕ ਆਏ ਨੇ। ਤਾਂ ਸਿੰਘ ਸਾਹਿਬ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਵੀਰੇ ਲੁਧਿਆਣਾ ਜ਼ਿਲ੍ਹਾ, ਪਿੰਡ ਭੂਖੜੀ ਧਨਾਣਸੂ, ਸਾਡੇ ਤਿੰਨ ਲੰਗਰਾਂ ਦਾ ਸਾਂਝਾ ਲੰਗਰ ਆਏ।
ਤੇ ਕਿੰਨੀਆਂ ਟਰਾਲੀਆਂ ਗੰਨੇ ਦੀਆਂ ਲੈ ਕੇ ਆਏ ਹੋ ਇੱਥੇ?
ਅਸੀਂ ਇੱਥੇ ਇੱਕ ਟਰਾਲੀ ਲਿਆਏ ਆ ਜੀ।
ਸਰਜੂ ਇੱਕ ਟਰਾਲੀ ਦੇ ਨਾਲ?
ਇੱਧਰ ਹੋਰ ਵੀ ਲੰਗਰ ਲੱਗੇ ਨੇ ਜੀ।
ਕਿੰਨੇ ਟੋਟਲ ਰਸ ਦੇ ਕਿੰਨੇ ਲੰਗਰ ਲੱਗੇ ਨੇ?
ਟੋਟਲ ਮੇਰਾ ਖਿਆਲ ਹੈ ਤਿੰਨ ਕੁ ਲੰਗਰ ਹੈਗੇ ਜੀ ਇੱਥੇ।
ਗੰਨੇ ਦੇ ਜੂਸ ਦੇ?
ਹਾਂਜੀ, ਗੰਨੇ ਦੇ ਜੂਸ ਦੇ।
ਤਾਂ ਕਿੰਨਾ ਕਿੰਨੀ ਟਰਾਲੀ ਦੇ ਵਿੱਚ ਕਿੰਨਾ ਗੰਨਾ ਲੋਡ ਸੀਗਾ ਜਿਹੜਾ ਤੁਸੀਂ ਲੈ ਕੇ ਆਏ?
ਇਹ ਤਕਰੀਬਨ ਜੀ ਨੱਬੇ ਕੁ ਕੁਆਂਟਲ ਦੇ ਕਰੀਬ ਹੋਊਗਾ ਜੀ ਇਹ।
ਨੱਬੇ ਕੁਇੰਟਲ ਦੇ ਕਰੀਬ ਤੇ ਇਹਦੇ ਨਾਲ ਨਾਲ ਹੋਰ ਕਿੰਨੇ ਲੰਗਰ ਨੇ ਵੱਖ-ਵੱਖ ਤਰ੍ਹਾਂ ਦੇ ਇੱਥੇ ਜਿਹੜੇ ਚੱਲ ਰਹੇ ਨੇ?
ਜੀ। ਭਾਜੀ ਅਣਗਿਣਤ ਆ, ਕੋਈ ਮਹਾਰਾਜ ਨੇ ਪਤਾ ਨਹੀਂ ਕਿ ਸੋਚ ਤੋਂ ਪਰੇ ਹੀ ਨੇ ਲੰਗਰ ਦਾ ਜੀ।
ਇਹ ਸਾਰੀ ਟੀਮ ਤੁਹਾਡੀ ਹੈ ਜੀ?
ਹਾਂਜੀ, ਇਹ ਟੀਮ ਸਾਰੀ ਸਾਡੀ ਆ।
ਤਾਂ ਗੱਲਬਾਤ ਕਰਦੇ ਆ ਕਿ ਜਿਹੜੇ ਲੰਗਰ ਪ੍ਰਸ਼ਾਦਾ ਜਿੱਥੇ ਛਕ ਰਹੇ ਨੇ ਲੋਕ, ਤਾਂ ਉੱਥੇ ਗੰਨੇ ਦੇ ਜੂਸ ਦਾ ਆਨੰਦ ਵੀ ਮਾਣ ਰਹੇ ਨੇ। ਤਾਂ ਮੈਂ ਇੱਕ ਤਸਵੀਰ ਕਹੂੰਗਾ ਇਹ ਵੀ ਦਿਖਾ ਦਿੱਤੀ ਜਾਵੇ, ਗੰਨੇ ਦਾ ਜੂਸ ਜਿਹੜਾ ਹੈ ਉਹ ਪਿਲਾਇਆ ਜਾ ਰਿਹਾ। ਤਾਂ ਵੱਡੀ ਗਿਣਤੀ ਦੇ ਵਿੱਚ ਲੰਗਰ ਨੂੰ ਜਿਹੜਾ ਹੈ, ਗੰਨੇ ਦੇ ਲੰਗਰ ਨੂੰ ਰੂਪ ਦੇ ਵਿੱਚ ਲੋਕ ਜਿਹੜੇ ਨੇ ਉਹ ਲਗਾਤਾਰ ਛਕ ਰਹੇ ਨੇ। ਤਾਂ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਖਨੌਰੀ ਬਾਰਡਰ ਦੇ ਉੱਪਰੋਂ। ਕਿਸਾਨ ਮਹਾਂ ਪੰਚਾਇਤ ਚੱਲ ਰਹੀ ਹੈ, ਤਾਂ ਲੰਗਰਾਂ ਦਾ ਪ੍ਰਬੰਧ ਵੀ ਜਿਹੜਾ ਉਹ ਬੇਮਿਸਾਲ ਹੈ। ਤਾਂ ਲਗਾਤਾਰ ਕਿਸਾਨ ਜਿਹੜੇ ਨੇ ਉਹ ਲੰਗਰ ਜਿਹੜੇ ਇੱਥੇ ਚਲਾ ਰਹੇ ਨੇ, ਬਹੁਤ ਵੱਡੀ ਗਿਣਤੀ ਹੈ, ਚਾਹੇ ਪ੍ਰਸ਼ਾਦੇ ਦਾ ਲੰਗਰ ਹੋਵੇ ਜਾਂ ਜੂਸ ਦਾ ਲੰਗਰ ਹੋਵੇ, ਵੱਡੀ ਗਿਣਤੀ ਦੇ ਵਿੱਚ ਪਿਲਾਇਆ ਜਾ ਰਿਹਾ। ਤਾਂ ਇੱਕ ਨੌਜਵਾਨ ਇੱਥੇ ਗੱਲਬਾਤ ਵੀ ਕਰਾਂਗੇ ਨੌਜਵਾਨਾਂ ਦੇ ਨਾਲ। ਸਿੰਘ ਸਾਹਿਬ, ਕਿਹੜੇ ਪਿੰਡ ਤੋਂ ਆਏ ਹੋ?
ਬਾਈ ਤਾਜੋ ਕੇ ਪਿੰਡ।
ਕਿਹੜਾ ਜੀ?
ਤਾਜੋ ਕੇ ਜ਼ਿਲ੍ਹਾ ਬਰਨਾਲਾ ਜੀ। ਤਾਜੋ ਕੇ ਜ਼ਿਲ੍ਹਾ ਬਰਨਾਲਾ।
ਤਾਂ ਕਿੰਨੀ ਤਰ੍ਹਾਂ ਦੇ ਲੰਗਰ ਇੱਥੇ ਲੱਗੇ ਹੋਏ ਨੇ ਤੁਸੀਂ ਦੇਖੇ?
ਤਰ੍ਹਾਂ ਦੇ ਲੱਗੇ ਹੋਏ ਜੀ, ਕੋਈ ਕਾਸੇ ਦੀ ਘਾਟ ਨਹੀਂ ਹੈਗੀ ਇੱਥੇ ਲੰਗਰਾਂ ਦੀ, ਸਭ ਕਾਸੇ ਦੇ ਚੱਲ ਲੰਗਰ ਬਹੁਤ।
ਇਕੱਠ ਕਿੰਨਾ ਕੁ?
ਇਕੱਠ ਦਾ ਪਤ ਬੇਸਾਬਾ ਜੀ, ਕੋਈ ਪਤਾ ਹੀ ਨਹੀਂ ਵੀ ਕਿੰਨੀ ਕੁ ਦੁਨੀਆ ਆ ਰਹੀ ਹੈ।
ਤੁਸੀਂ ਤੁਸੀਂ ਕਿਹੜੇ ਪਿੰਡ ਤੋਂ ਆਏ ਹੋ?
ਤਾਜੋਕੇ ਤੋਂ ਹੀ ਆ ਜੀ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਹਾਂਜੀ।
ਤਾਂ ਗੰਨੇ ਦਾ ਜੂਸ ਪੀ ਰਹੇ ਹੋ, ਪਹਿਲਾਂ ਵੀ ਕਿਤੇ ਲੰਗਰਾਂ ਦੇ ਵਿੱਚ ਜੂਸ ਦੇਖਿਆ ਗੰਨੇ ਦਾ?
ਨਹੀਂ, ਦੇਖੋ ਜੀ, ਚੱਲਦੇ ਤਾਂ ਰਹਿੰਦੇ ਆ ਹਨਾ, ਲੰਗਰ ਤਾਂ ਨਹੀਂ ਬੰਦ ਹੁੰਦੇ, ਪਰ ਚਲੋ ਵਧੀਆ ਸੰਗਤ ਵਾਸਤੇ ਹਨਾ, ਠੀਕ ਹੈ, ਜਿਹੋ ਜਿਹਾ ਕੁਝ ਚੱਲਦਾ ਲੋਕਾਂ ਦੀ ਭਲਾਈ ਵਾਸਤੇ ਹੀ ਹੈ।
ਤਾਂ ਬਹੁਤ ਸਾਰੇ ਕਿਸਾਨ ਨੇ ਵੱਖ-ਵੱਖ ਥਾਵਾਂ ਤੋਂ ਇੱਥੇ ਪਹੁੰਚ ਰਹੇ ਨੇ, ਵੱਡੀ ਗਿਣਤੀ ਹੈ, ਤਰ੍ਹਾਂ ਤਰ੍ਹਾਂ ਦੇ ਲੰਗਰਾਂ ਦਾ ਪ੍ਰਬੰਧ ਹੈ। ਇੱਕ ਹੋਰ ਲੰਗਰ ਵੀ ਤੁਹਾਨੂੰ ਦਿਖਾਉਂਦੇ ਹਾਂ ਜਿੱਥੇ ਬਿਸਕੁਟਾਂ ਦਾ ਲੰਗਰ ਹੈ, ਲਾਜਵਾਬ ਲੰਗਰ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਲਗਾਤਾਰ ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਨੇ। ਚਾਹ ਦਾ ਲੰਗਰ ਦੀ ਤਸਵੀਰ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਵੱਡਾ ਲੰਗਰ ਹੈ ਇੱਥੇ। ਇਸ ਇਸ ਲੰਗਰ ਦੀ ਤਸਵੀਰ ਵੀ ਦਿਖਾਈ ਜਾਵੇ ਕਿ ਕਿਸ ਤਰ੍ਹਾਂ ਦੇ ਨਾਲ ਲੋਕ ਜਿਹੜੇ ਨੇ ਉਹ ਲੰਗਰ ਪ੍ਰਸ਼ਾਦਾ ਜਿੱਥੇ ਛਕ ਰਹੇ ਨੇ, ਉੱਥੇ ਗਰਮਾ ਗਰਮ ਚਾਹ ਦਾ ਵੀ ਆਨੰਦ ਇਸ ਲੰਗਰ ਦੇ ਵਿੱਚ ਮਾਣ ਰਹੇ ਨੇ। ਤਾਂ ਪੁੱਛਦੇ ਆ ਕਿਹੜੇ ਪਿੰਡ ਤੋਂ ਆਏ ਨੇ, ਸੰਗਤ ਕਿਹੜੇ ਪਿੰਡ ਦੀ ਹੈ?
ਗਲਾੜ ਦੇ।
ਆ ਜਾਓ, ਆ ਜਾਓ ਤੁਸੀਂ, ਆ ਜਾਓ ਇਧਰ ਆ ਜਾਓ।
ਹਾਂਜੀ ਹਾਂਜੀ।
ਕਿਹੜੇ ਪਿੰਡ ਦੀ ਸੰਗਤ ਹੈ ਜੀ?
ਆਪਣੀ ਜੀ ਗਲਾੜ ਦੀ, ਭਗਤ ਸਿੰਘ ਨਗਰ ਦੀ ਜੀ।
ਭਗਤ ਸਿੰਘ ਨਗਰ। ਕਿੰਨੇ ਕਿੰਨੇ ਮਤਲਬ ਕਿੰਨੇ ਕੁਇੰਟਲ ਦੁੱਧ ਲੈ ਕੇ ਆਏ ਹੋ ਅੱਜ ਇੱਥੇ?
ਹਾਂਜੀ। ਇਹ ਕੋਈ ਗਿਣਤੀ ਨਹੀਂ ਜੀ, ਇਹ ਤਾਂ ਸੰਗਤ ਦਾ ਹੀ ਆ ਜੀ, ਮੰਨ ਲਓ ਵੀ ਚੱਲੀ ਜਾਂਦਾ, ਘਰਾਂ ਚੋਂ ਇਕੱਠਾ ਹੋਇਆ, ਇੱਥੇ ਸੇਵਾ 'ਚ ਵੀ ਆ ਗਿਆ ਜੀ।
ਲਗਾਤਾਰ?
ਹਾਂਜੀ।
ਤਾਂ ਕਿੰਨੇ ਕਿੰਨੇ ਚਿਰ ਤੋਂ ਚੱਲ ਰਿਹਾ ਲੰਗਰ ਤੁਹਾਡਾ? ਸਵੇਰ ਤੋਂ?
ਇਹ ਸਵੇਰ ਤੋਂ ਚੱਲ ਰਿਹਾ ਜੀ, ਨੌ ਵਜੇ ਤੋਂ।
ਪਹਿਲਾਂ ਵੀ ਇੱਥੇ ਜਦੋਂ ਖਨੌਰੀ ਮੋਰਚਾ ਚੱਲਦਾ ਤਾਂ ਪਹਿਲਾਂ ਵੀ ਇੱਥੇ ਤੁਹਾਡੀ ਸੇਵਾ ਆਉਂਦੀ ਹੈ?
ਹਾਂਜੀ, ਤਕਰੀਬਨ ਆਉਂਦੀ ਰਹਿੰਦੀ ਜੀ ਆਪਣੇ ਪਿੰਡ ਤੋਂ ਸੇਵਾ, ਲਗਾਤਾਰ ਵੀ ਚੱਲਦੀ ਰਹੀ, ਛੇ ਸੱਤ ਮਹੀਨੇ ਲਗਾਤਾਰ ਚੱਲਦੀ ਰਹੀ ਅਜੇ।
ਕਿਹੜੇ ਪਿੰਡ ਤੋਂ ਆਏ ਜੀ?
ਖਲਾਲਾ ਨਾਭੇ ਕੋਲੋਂ, ਜ਼ਿਲ੍ਹਾ ਪਟਿਆਲਾ।
ਇੱਧਰ ਕਰ ਲਓ। ਤਾਂ ਕਿਸ ਤਰ੍ਹਾਂ ਦੇ ਪ੍ਰਬੰਧ ਦੇਖਦੇ ਹੋ ਜਿਸ ਤਰ੍ਹਾਂ ਇੱਥੇ ਪ੍ਰਬੰਧ ਕੀਤੇ ਹੋਏ ਨੇ ਕਿਸਾਨ ਮਹਾਂਪੰਚਾਇਤ ਦੇ ਵਿੱਚ?
ਇੱਥੇ ਤਾਂ ਜੀ ਜੱਟਾਂ ਦਾ ਬਾਬੇ ਨਾਨਕ ਦਾ ਲੰਗਰ ਆਇਆ, ਤਾਂ ਇੱਥੇ ਘਾਟਾ ਕੋਈ ਨਹੀਂ ਹੈਗਾ ਕਿਸੇ ਗੱਲ ਦਾ।
ਹੂੰ
ਬਹੁਤ ਵਧੀਆ ਚੱਲ ਰਿਹਾ ਲੰਗਰਾਂ ਦਾ ਤਾਂ। ਬਾਕੀ ਜਿਹੜਾ ਸਾਡਾ ਡੱਲੇਵਾਲ ਵੀਰ ਸਾਡਾ ਭੁੱਖ ਹੜਤਾਲ ਤੇ ਬੈਠਾ ਸੀ, ਉਹਦੇ ਖਾਤਰ ਆਇਆ। ਠੀਕ ਆ।
ਤਾਂ ਜਿੱਥੇ ਲੋਕ ਆਪਣੇ ਲੀਡਰ ਨੂੰ ਮਿਲਣ ਦੇ ਲਈ ਪਹੁੰਚ ਰਹੇ ਨੇ ਤਾਂ ਉੱਥੇ ਹੀ ਲੰਗਰਾਂ ਦਾ ਲਾਜਵਾਬ ਪ੍ਰਬੰਧ ਹੈ। ਲੋਕਾਂ ਦਾ ਕਹਿਣਾ ਕਿ ਉਹ ਆਪਣੇ ਮਹਿਬੂਬ ਲੀਡਰ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਦੇ ਲਈ ਪਹੁੰਚੇ ਨੇ। ਤਾਂ ਹੋਰ ਵੀ ਕਿਸਾਨ ਨੇ ਗੱਲਬਾਤ ਕਰਦੇ। ਸਿੰਘ ਸਾਹਿਬ, ਕਿੱਥੋਂ ਆਏ ਹੋ?
ਪਿੰਡ ਗਲਾੜ ਤੋਂ ਜੀ ਅਸੀਂ।
ਗਲਾੜ ਪਿੰਡ ਤੋਂ। ਇਹ ਲੰਗਰ ਦਾ ਪ੍ਰਬੰਧ ਵੀ ਸਾਰੀ ਸੰਗਤ ਨੇ ਕੀਤਾ ਰਲ ਕੇ?
ਹਾਂਜੀ, ਸੰਗਤ ਨੇ ਕੀਤਾ ਜੀ ਰਲ ਕੇ, ਸਾਰੇ ਡੇਰਿਆਂ ਵਾਲਿਆਂ ਨੇ, ਸਾਡੇ ਆਪਦੇ ਪਿੰਡ ਦੇ ਡੇਰੇ ਨੇ ਸਾਡੇ।
ਇਹ ਇਹ ਅਗਲੇ ਦਿਨਾਂ ਵਿੱਚ ਵੀ ਜਾਰੀ ਰਹੂਗਾ ਲੰਗਰ ਜਾਂ ਅੱਜ ਅੱਜ ਲਈ?
ਹਾਂ, ਸਾਰੇ ਜਾਰੀ ਰਹੂਗਾ ਲੰਗਰ, ਜਾਰੀ ਰਹਿਣਗੇ, ਅਸੀਂ ਵੀ ਨਾਲ ਹੀ ਰਹਾਂਗੇ ਡੱਲੇਵਾਲ ਸਾਹਿਬ ਦੇ।
ਤਾਂ ਵੱਖ-ਵੱਖ ਪਿੰਡਾਂ ਤੋਂ ਕਾਫਲਿਆਂ ਦੇ ਰੂਪ ਦੇ ਵਿੱਚ ਕਿਸਾਨ ਲਗਾਤਾਰ ਪਹੁੰਚ ਰਹੇ ਨੇ। ਮੈਂ ਕਹੂੰਗਾ ਤਸਵੀਰਾਂ ਦਿਖਾ ਦੇਣ, ਮਹਿਲਾਵਾਂ ਹੋਣ, ਬੱਚੇ ਹੋਣ ਜਾਂ ਬਜ਼ੁਰਗ ਹੋਣ, ਨੌਜਵਾਨ ਹੋਣ, ਲਗਾਤਾਰ ਇਸ ਕਾਫਲੇ ਦੇ ਵਿੱਚ ਪਹੁੰਚ ਰਹੇ ਨੇ। ਲਗਾਤਾਰ ਕਿਸਾਨ ਮਹਾਂ ਪੰਚਾਇਤ ਦੀਆਂ ਤਸਵੀਰਾਂ ਨੇ, ਤਾਂ ਲਗਾਤਾਰ ਕਿਸਾਨ ਜਿਹੜੇ ਨੇ ਉਹ ਪਹੁੰਚ ਰਹੇ ਨੇ। ਕਿੰਨਾ ਵੱਡਾ ਇਕੱਠ ਹੈ ਤਸਵੀਰਾਂ ਤੋਂ ਬਿਆਨ ਕਰਦਾ ਹੈ ਕਿ ਇਕੱਠ ਬਹੁਤ ਜ਼ਿਆਦਾ ਵੱਡਾ ਹੈ ਤੇ ਹਜ਼ਾਰਾਂ ਦੀ ਗਿਣਤੀ। ਜਿਸ ਤਰ੍ਹਾਂ ਕਿਸਾਨ ਆਗੂਆਂ ਨੇ ਕਿਹਾ ਸੀ ਕਿ ਦੋ ਲੱਖ ਦੇ ਕਰੀਬ ਇਹ ਇਕੱਠ ਹੈ ਜਿਹੜਾ ਉਹ ਰਹਿਣ ਵਾਲਾ ਹੈ। ਲੰਗਰਾਂ ਦੀ ਕੋਈ ਕਮੀ ਨਹੀਂ ਹੈ। ਪਹਿਲਾਂ ਵੀ ਅਸੀਂ ਤੁਹਾਨੂੰ ਦਿਖਾਇਆ ਦੂਸਰੀ ਸਾਈਡ ਕਿ ਗੰਨੇ ਦਾ ਲੰਗਰ ਆ ਜਿਹੜਾ ਉਹ ਲੱਗਾ ਹੋਇਆ। ਤਾਂ ਇੱਕ ਹੋਰ ਲੰਗਰ ਦੀ ਤਸਵੀਰ ਦਿਖਾਉਂਦੇ ਆ ਤੁਹਾਨੂੰ। ਤਾਂ ਲੰਗਰਾਂ ਦੀ ਕੋਈ ਘਾਟ ਨਹੀਂ, ਹਰ ਪਾਸੇ ਲੰਗਰਾਂ ਦਾ ਪ੍ਰਬੰਧ ਹੈ, ਚਾਹੇ ਚਾਹ ਦੇ ਲੰਗਰ ਹੋਣ ਜਾਂ ਫਿਰ ਗੰਨੇ ਦੇ ਜੂਸ ਦੇ ਲੰਗਰ ਹੋਣ, ਹਰ ਪਾਸੇ ਲੰਗਰਾਂ ਦਾ ਜਿਹੜਾ ਵੱਡਾ ਪ੍ਰਬੰਧ ਹੈ। ਪੁੱਛਦੇ ਆ ਸੰਗਤ ਕਿਹੜੇ ਪਿੰਡ ਤੋਂ ਆਈ ਹੈ, ਕਿਹੜੇ ਇਲਾਕੇ ਤੋਂ ਆਏ ਨੇ। ਸਿੰਘ ਸਾਹਿਬ, ਕਿਹੜੇ ਪਿੰਡ ਤੋਂ ਆਏ ਹੋ ਲੰਗਰ ਲੈ ਕੇ?
ਇਹ ਫਤਿਹਗੜ੍ਹ ਸਾਹਿਬ ਤੋਂ ਆਏ ਜੀ ਅਸੀਂ। ਇਹ ਧੰਨ ਬਾਬਾ ਅਜੀਤ ਸਿੰਘ ਨਾਥਮਲਪੁਰ ਵਾਲਿਆਂ ਦਾ ਗੁਰਦੁਆਰਾ ਸਾਹਿਬ ਆ ਉੱਥੇ। ਇਹ ਜਿੱਥੇ ਵੀ ਕੋਈ ਧਾਰਮਿਕ ਪ੍ਰੋਗਰਾਮ ਹੁੰਦਾ, ਗੰਨੇ ਦਾ ਲੰਗਰ ਚਲਾਉਂਦੇ ਨੇ ਜੀ।
ਤਾਂ ਕਿੰਨੀਆਂ ਟਰਾਲੀਆਂ ਲੈ ਕੇ ਆਏ ਹੋ ਗੰਨੇ ਦੀਆਂ?
ਇਹ ਇੱਕੋ ਟਰਾਲੀ ਲੈ ਕੇ ਆਏ ਆ ਜੀ ਅੱਜ।
ਤੁਹਾਨੂੰ ਲੱਗਦਾ ਸਰਜੂ ਇਹਦੇ ਨਾਲ? ਸੰਗਤ ਬਹੁਤ, ਹਜ਼ਾਰਾਂ ਦਾ ਇਕੱਠ ਹੈ।
ਦੇਖੋ ਜੀ, ਹੁਣ ਗੰਨਾ ਦਾ ਹੋਰ ਵੀ ਪਿੱਛੇ ਪਿਆ ਜੇ ਟਰਾਲੀ ਇੱਕ।
ਅੱਛਾ, ਇੱਕ ਹੋਰ ਤੁਹਾਡਾ ਕਿਹੜਾ ਪਿੰਡ ਹੈ ਜੀ?
ਪਾ ਲੂਗੇ। ਹਾਂ ਜੀ।
ਇਹੀ ਹੈ ਬਜੀਤਪੁਰ।
ਇਕੱਠੇ ਹੀ ਆ, ਫਤਿਹਗੜ੍ਹ ਸਾਹਿਬ ਤੋਂ ਹੀ।
ਹਾਂ ਜੀ।
ਤਾਂ ਸ਼ਹੀਦਾਂ ਦੀ ਧਰਤੀ ਤੋਂ ਇਹ ਲੰਗਰ ਹੈ, ਰਸ ਦਾ ਲੰਗਰ ਹੈ। ਮੈਂ ਪਹਿਲਾਂ ਵੀ ਦੱਸਿਆ ਕਿ ਤਰ੍ਹਾਂ ਤਰ੍ਹਾਂ ਦੇ ਲੰਗਰਾਂ ਦਾ ਪ੍ਰਬੰਧ ਹੈ, ਕੋਈ ਕਮੀ ਨਹੀਂ।